ਪਤੀ ਨੇ ਪਤਨੀ ਨੂੰ ਦਿੱਤੀ ਦਿਲ ਦਹਿਲਾ ਦੇਣ ਵਾਲੀ ਮੌਤ, ਕਾਪੇ ਨਾਲ ਵੱਢ ਦਿੱਤੀ ਪਤਨੀ। ਪੁਲਿਸ ਨੇ ਮੁਲਜ਼ਮ ਪਤੀ ਨੂੰ ਕੀਤਾ ਗ੍ਰਿਫਤਾਰ।
ਮੋਗਾ ਤੋਂ ਵੀ ਰਿਸ਼ਤਿਆਂ ਦੇ ਕਤਲ ਦਾ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਇੱਥੇ ਵੀ ਇੱਕ ਪਤੀ ਤੇ ਇਲਜ਼ਾਮ ਲੱਗੇ ਨੇ ਕਿ ਉਸਨੇ ਆਪਣੀ ਪਤਨੀ ਦਾ ਬੜੀ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਅਤੇ ਇਸ ਵਾਰਦਾਤ ਦੇ ਪਿੱਛੇ ਦੀ ਵਜ੍ਹਾ ਜਦੋਂ ਤੁਹਾਨੂੰ ਪਤਾ ਲੱਗੇਗੀ ਤਾਂ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਲੋ ਰਿਪੋਰਟ ਵੇਖੋ।
ਜੀ ਹਾਂ, ਇੱਕ ਪਤੀ ਤੇ ਆਪਣੀ ਹੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰਨ ਦਾ ਇਲਜ਼ਾਮ ਲੱਗਾ। ਜਾਣਕਾਰੀ ਦੇ ਮੁਤਾਬਕ ਮੁਲਜ਼ਮ ਆਪਣੀ ਪਤਨੀ ਦੇ ਚਰਿੱਤਰ ਤੇ ਸ਼ੱਕ ਕਰਦਾ ਸੀ, ਜਿਸ ਨੂੰ ਲੈ ਕੇ ਦੋਵਾਂ ਵਿਚਾਲੇ ਕਲੇਸ਼ ਵੀ ਚੱਲਦਾ ਰਿਹਾ ਤੇ ਇਸੇ ਦੇ ਚੱਲਦੇ ਹੀ ਮੁਲਜ਼ਮ ਨੇ ਤੈਸ਼ ਚ ਆ ਕੇ ਆਪਣੀ ਪਤਨੀ ਤੇ ਕਾਪੇ ਨਾਲ ਹਮਲਾ ਕਰ ਦਿੱਤਾ। ਪਤਨੀ ਤੇ ਇੱਕ ਤੋਂ ਬਾਅਦ ਇੱਕ ਕਈ ਵਾਰ ਕੀਤੇ ਗਏ। ਮਹਿਲਾ ਦੀਆਂ ਬਾਹਾਂ ਤੇ ਸਿਰ ਬੁਰੇ ਤਰੀਕੇ ਦੇ ਨਾਲ ਵੱਢੇ ਗਏ। ਵਾਰਦਾਤ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋਇਆ। ਵਾਰਦਾਤ ਤੋਂ ਬਾਅਦ ਇਲਾਕੇ 'ਚ ਚੀਕ ਚਿਹਾੜਾ ਵੀ ਮਚਿਆ। ਤੁਰੰਤ ਆਲੇ ਦੁਆਲੇ ਦੇ ਲੋਕ ਆਏ। ਖੂਨ ਦੇ ਨਾਲ ਲੱਥਪੱਥ ਮਹਿਲਾ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇਸ ਖੌਫਨਾਕ ਵਾਰਦਾਤ ਨੂੰ ਲੈ ਕੇ ਪੂਰੇ ਇਲਾਕੇ 'ਚ ਹੜਕੰਪ ਮਚ ਗਿਆ। ਰਿਸ਼ਤਿਆਂ ਦੇ ਕਤਲ ਦੀ ਰੋਂਗਟੇ ਖੜੇ ਕਰ ਦੇਣ ਵਾਲੀ ਇਹ ਵਾਰਦਾਤ ਸਾਹਮਣੇ ਆਈ ਮੋਗਾ ਦੇ ਪਿੰਡ ਬਹੋਨਾ ਤੋਂ। ਇਸ ਮਾਮਲੇ 'ਚ ਮ੍ਰਿਤਕ ਦੇ ਮਹਿਲਾ ਦੀ ਧੀ ਤੇ ਪੁੱਤਰ ਨੇ ਦੱਸਿਆ ਕਿ ਉਹਨਾਂ ਦੀ ਮਾਂ ਦੇ ਕਿਸੇ ਪਰਾਏ ਮਰਦ ਨਾਲ ਨਾਜਾਇਜ਼ ਸਬੰਧ ਸਨ। ਇੰਨਾ ਹੀ ਨਹੀਂ, ਉਹਨਾਂ ਦੀ ਮਾਂ ਵੱਲੋਂ ਇੰਸਟਾਗ੍ਰਾਮ ਅਕਾਊਂਟ ਤੇ ਗਲਤ ਵੀਡੀਓ ਵੀ ਪਾਈ ਗਈ ਸੀ, ਜਿਸ ਨੂੰ ਲੈ ਕੇ ਉਹਨਾਂ ਦਾ ਪਤੀ ਆਪਣੀ ਪਤਨੀ ਨੂੰ ਰੋਕਦਾ ਆ ਰਿਹਾ ਸੀ, ਪਰ ਉਹ ਨਹੀਂ ਰੁਕ ਰਹੀ ਸੀ, ਜਿਸ ਦੇ ਚੱਲਦਿਆਂ ਗੁੱਸੇ 'ਚ ਆ ਕੇ ਉਹਨਾਂ ਦੇ ਪਿਤਾ ਨੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਉਹ ਗਲਤ ਸੀਗੇ। ਡੈਡੀ ਬਹੁਤ ਸਮਝਾਉਂਦੇ ਸੀਗੇ, ਸਮਝਦੇ ਨਹੀਂ ਸੀ। ਇੱਕ ਇਹ ਵੀਡੀਓ ਪਾਉਂਦੇ ਸੀ ਗੰਦੀਆਂ ਮੰਦੀਆਂ ਇੰਸਟਾ 'ਤੇ, ਡੈਡੀ ਰੋਕਦੇ ਸੀ, ਬਹੁਤ ਸਮਝਾਉਂਦੇ ਸੀ, ਅਸੀਂ ਬਹੁਤ ਸਮਝਾਉਂਦੇ ਸੀ, ਇਹ ਨਹੀਂ ਸਮਝਦੇ ਸੀਗੇ। ਇਹਨਾਂ ਦਾ ਡਿਵੋਰਸ ਹੋਇਆ ਸੀਗਾ। ਡਿਵੋਰਸ ਹੋਇਆ ਅਤੇ ਇਹਨਾਂ ਨੂੰ ਕਿਹਾ ਵੀ ਉਹਨਾਂ ਨੇ ਵੀ ਤੂੰ ਘਰੇ ਨਹੀਂ ਜਾਣਾ। ਇਹ ਘਰੇ ਚਲ ਗਏ। ਡੈਡੀ ਨੇ ਪੁਲਿਸ ਵਾਲਿਆਂ ਨੂੰ ਫੋਨ ਲਾਇਆ ਜਿੱਥੋਂ ਤਲਾਕ ਹੋਇਆ ਸੀਗਾ ਵੀ ਘਰੇ ਆ ਗਏ, ਇਹਨੂੰ ਕਿ ਚੱਲ ਜਾ। ਅਤੇ ਇਹ ਕਹਿੰਦੇ ਵੀ ਹਾਂ ਚੱਲ ਜਾਂਗੇ, ਚੱਲ ਜਾਂਗੇ। ਇਹ ਬਾਅਦ 'ਚ ਕਹਿੰਦੀ ਮੈਂ ਨਹੀਂ ਜਾਣਾ ਘਰੋਂ ਬਾਹਰ। ਅਤੇ ਡੈਡੀ ਨੂੰ ਮੈਂ ਆਪਦੇ ਕੋਲ ਲੈ ਗਈ ਸੀਗੀ। ਸੁਬਾਹ ਚਾਰ ਵਜੇ ਦੀ ਗੱਲ ਆ, ਡੈਡੀ ਗਏ ਘਰੇ ਅਤੇ ਇੱਦੋਂ ਮੁੜ ਕੇ ਅੱਠ ਵਜੇ ਮੈਨੂੰ ਫੋਨ ਆਇਆ ਵੀ ਮੰਮੀ ਦੀ ਸੱਟ ਲੱਗ ਗਈ ਤੁਹਾਡੀ ਦੇ, ਵੀ ਤੁਸੀਂ ਆ ਜਾਓ। ਡੈਡੀ ਨੇ ਮਾਰਿਆ।
ਕੀ ਮਾਰਿਆ ਕੀ?
ਕਾਪਾ।
ਹਾਂਜੀ।
ਸ਼ੱਕ ਨਹੀਂ, ਪੂਰਾ ਯਕੀਨ ਹੀ ਸੀਗਾ। ਇਹਨਾਂ ਨੇ ਅੱਜ ਦੇ ਦਿਨ ਕੋਰਟ ਮੈਰਿਜ ਕਰਵਾਉਣੀ ਸੀ ਜਿਹੜੇ ਮੁੰਡੇ ਨਾਲ ਇਹ ਗੱਲ ਕਰਦੇ।
ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਉਹਦਾ ਪਤੀ ਸੀਗਾ, ਉਹ ਉਸਦੇ ਕਰੈਕਟਰ ਦੇ ਉੱਪਰ ਸ਼ੱਕ ਕਰਦਾ ਸੀਗਾ। ਉਹਨੇ ਘਰ ਦੇ ਵਿੱਚ ਪਏ ਕਾਪੇ ਦੇ ਨਾਲ ਉਸਦੇ ਫੇਸ ਦੇ ਤਾਂ ਸਿਰ ਦੇ ਉੱਪਰ ਕਾਫੀ ਗੰਭੀਰ ਵਾਰ ਕੀਤੇ। ਕੱਲ੍ਹ ਉਹਨੂੰ ਇਮੀਡੀਏਟਲੀ ਹਾਲਾਤਾਂ ਨੂੰ ਦੇਖਦੇ ਹੋਏ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਸੀਗਾ। ਉਸ ਤੋਂ ਬਾਅਦ ਵਿੱਚ ਉਹਨੂੰ ਰੈਫਰ ਕਰ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ। ਅੱਜ ਹੁਣੇ ਹੀ ਸਾਨੂੰ ਖਬਰ ਪਤਾ ਲੱਗੀ ਹੈ ਕਿ ਉਹਦੀ ਦੌਰਾਨੇ ਇਲਾਜ ਮੌਤ ਹੋ ਗਈ। ਅੱਜ ਵਾਧਾ ਜੁਰਮ ਕਰ ਦਿੱਤਾ ਜਾਊਗਾ ਤਿੰਨ ਸੌ ਦੋ ਦਾ। ਇਹ ਮੁਕੱਦਮਾ ਦਰਜ ਹੋਇਆ ਪੀਐਸ ਮਹਿਣਾ ਦੇ ਵਿੱਚ ਜੀ।
ਨਜਾਇਜ਼ ਸਬੰਧਾਂ ਦੇ ਚੱਲਦਿਆਂ ਆਪਣੇ ਘਰਾਂ ਨੂੰ ਉਜਾੜਨ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਬਲਕਿ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ। ਇੱਥੇ ਵੱਡਾ ਸਵਾਲ ਇਹੀ ਖੜਾ ਹੋ ਰਿਹਾ ਹੈ ਕਿ ਆਖਰ ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ, ਕਿਉਂ ਆਪਣੇ ਹੱਥੀਂ ਆਪਣੇ ਘਰਾਂ ਨੂੰ ਖਤਮ ਕਰ ਰਿਹਾ ਹੈ? ਆਖਰ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸੋ। ਮੋਗਾ ਤੋਂ ਸਰਬਜੀਤ ਸਿੰਘ, PTC News.